ਬਹੁਤ ਸਵਾਗਤ ਤੁਹਾਡਾ ਅੱਜ ਦੀ ਵੀਡੀਓ ਵਿੱਚ। ਉਮੀਦ ਕਰਦੀ ਹਾਂ ਤੁਸੀਂ ਸਾਰੇ ਖੁਸ਼ ਹੋਵੋਗੇ, ਤੰਦਰੁਸਤ ਹੋਵੋਗੇ। ਅੱਜ ਅਸੀਂ ਗੱਲ ਕਰਨੀ ਉਹਨਾਂ ਮਾਵਾਂ ਦੇ ਨਾਲ ਜਿਹੜੀਆਂ ਆਪਣੇ ਬੱਚਿਆਂ ਨੂੰ ਇਹ ਵਾਲੀਆਂ ਪਾਣੀ ਦੀਆਂ ਬੋਤਲਾਂ ਦੇ ਕੇ ਭੇਜਦੀਆਂ, ਜਾਂ ਘਰ ਵਿੱਚ ਹੋਰ ਮੈਂਬਰਾਂ ਨੂੰ ਜਦੋਂ ਇਹ ਬੋਤਲਾਂ ਪਾਣੀ ਦੀਆਂ ਦੇ ਕੇ ਭੇਜਦੀਆਂ ਨਾ, ਤਾਂ ਉਹ ਫਿਰ ਇਸ ਵੀਡੀਓ ਨੂੰ ਐਂਡ ਤੱਕ ਜ਼ਰੂਰ ਵੇਖਿਓ। ਹੁਣ ਮੇਰੀਆਂ ਭੈਣਾਂ ਕੀ ਕਰਦੀਆਂ, ਸਾਡੇ ਛੋਟੇ ਛੋਟੇ ਬੱਚੇ ਜਿਹੜੇ ਬੜੇ ਛੇਤੀ ਬਿਮਾਰ ਹੋ ਜਾਂਦੇ ਆ ਅਤੇ ਅਸੀਂ ਉਹਨਾਂ ਦੀ ਸਿਹਤ ਦਾ ਧਿਆਨ ਵੀ ਬੜਾ ਰੱਖਦੀਆਂ, ਪਰ ਕਿਤੇ ਨਾ ਕਿਤੇ ਅਸੀਂ ਕੋਈ ਨਾ ਕੋਈ ਗਲਤੀ ਜ਼ਰੂਰ ਕਰ ਲੈਂਦੇ ਹਾਂ। ਹੁਣ ਜਦੋਂ ਅਸੀਂ ਆਹ ਵਾਲੀਆਂ ਬੋਤਲਾਂ ਉਹਨਾਂ ਨੂੰ ਦੇ ਕੇ ਭੇਜਦੇ ਹਾਂ ਨਾ ਪਾਣੀ ਦੀਆਂ, ਅਤੇ ਫਿਰ ਇਹਨਾਂ ਦੇ ਮੂੰਹ ਛੋਟੇ ਹੁੰਦੇ ਆ ਅਤੇ ਜਦੋਂ ਅਸੀਂ ਇਹਨਾਂ ਬੋਤਲਾਂ ਨੂੰ ਸਾਫ਼ ਕਰਦੇ ਹਾਂ ਤਾਂ ਸਾਡਾ ਹੱਥ ਜਿਹੜਾ ਉਹ ਇਹਨਾਂ ਬੋਤਲਾਂ ਦੇ ਵਿੱਚ ਨਹੀਂ ਪੈਂਦਾ। ਅਸੀਂ ਇਹਨਾਂ ਨੂੰ ਸਾਬਣ ਨਾਲ ਜਾਂ ਸਰਫ ਦੇ ਨਾਲ ਸਾਫ਼ ਜ਼ਰੂਰ ਕਰਦੇ ਹਾਂ, ਪਰ ਅਸੀਂ ਇੱਥੇ ਹੀ ਗਲਤੀ ਕਰ ਲੈਂਦੇ ਅਤੇ ਆਪਣੇ ਬੱਚਿਆਂ ਦੀ ਸਿਹਤ ਦੇ ਨਾਲ ਖਿਲਵਾੜ ਕਰਦੇ ਹਾਂ। ਇਹਨਾਂ ਬੋਤਲਾਂ ਨੂੰ ਜਿਨ੍ਹਾਂ ਦੇ ਮੂੰਹ ਛੋਟੇ ਆ, ਸਾਡੇ ਹੱਥ ਬੋਤਲਾਂ ਦੇ ਅੰਦਰ ਨਹੀਂ ਪੈ ਸਕਦੇ, ਇਹੋ ਜਿਹੀਆਂ ਬੋਤਲਾਂ ਨੂੰ ਸਾਬਣ ਜਾਂ ਸਰਫ ਦੇ ਨਾਲ ਸਾਫ਼ ਨਹੀਂ ਕਰਨਾ ਚਾਹੀਦਾ, ਕਿਉਂਕਿ ਜਿੰਨੀ ਮਰਜ਼ੀ ਅਸੀਂ ਕੋਸ਼ਿਸ਼ ਕਰ ਲੈਂਦੇ ਹਾਂ ਨਾ ਕਿ ਅਸੀਂ ਸਾਫ਼ ਕਰਦੇ ਆ, ਪਰ ਸਾਬਣ ਸਰਫ ਇਹਨਾਂ ਬੋਤਲਾਂ ਦੇ ਵਿੱਚੋਂ ਬਾਹਰ ਨਹੀਂ ਨਿਕਲਦਾ। ਅਤੇ ਫਿਰ ਜਦੋਂ ਅਸੀਂ ਆਪਣੇ ਛੋਟੇ ਛੋਟੇ ਪਿਆਰੇ ਪਿਆਰੇ ਬੱਚਿਆਂ ਨੂੰ ਪਾਣੀ ਭਰ ਕੇ ਸਕੂਲ ਭੇਜ ਦਿੰਦੇ ਜਾਂ ਬਾਹਰ ਕਿਤੇ ਭੇਜਦੇ ਹਾਂ ਨਾ, ਤਾਂ ਫਿਰ ਉਹ ਮਿਕਸ ਹੋ ਕੇ ਸਾਡੇ ਬੱਚੇ ਜਿਹੜੇ ਪਾਣੀ ਦੇ ਵਿੱਚ ਹੀ ਉਹ ਸਾਬਣ ਉਹ ਸਰਫ ਪੀ ਲੈਂਦੇ ਆ, ਜਿਸ ਕਰਕੇ ਫਿਰ ਉਹਨਾਂ ਦੇ ਅੰਦਰ ਪੇਟ ਦੇ ਰੋਗ ਜਿਹੜੇ ਉਹ ਲੱਗਣੇ ਸ਼ੁਰੂ ਹੋ ਜਾਂਦੇ। ਅਕਸਰ ਹੀ ਬਹੁਤ ਸਾਰੇ ਬੱਚੇ ਜਿਹੜੇ ਉਹ ਪੇਟ ਦਰਦ ਦੀ ਸ਼ਿਕਾਇਤ ਕਰਦੇ ਆ। ਅਤੇ ਫਿਰ ਹੁਣ ਮੇਰੀਆਂ ਭੈਣਾਂ ਕਹਿਣਗੀਆਂ ਕਿ ਜੇਕਰ ਸਾਬਣ ਸਰਫ ਨਾਲ ਇਹ ਬੋਤਲ ਨੂੰ ਸਾਫ਼ ਨਹੀਂ ਕਰਨਾ ਤਾਂ ਫਿਰ ਅਸੀਂ ਕਾਹਦੇ ਨਾਲ ਇਸ ਬੋਤਲ ਨੂੰ ਸਾਫ਼ ਕਰੀਏ? ਅਤੇ ਫਿਰ ਆਪਾਂ ਉਹਦੇ ਬਾਰੇ ਹੀ ਗੱਲ ਕਰਨੀ ਕਿ ਆਪਾਂ ਇਸ ਬੋਤਲ ਨੂੰ ਸਾਫ਼ ਕਿਵੇਂ ਕਰਨਾ। ਜਦੋਂ ਆਪਾਂ ਆਪਣੇ ਬੱਚੇ ਨੂੰ ਇਹ ਪਾਣੀ ਦੀ ਬੋਤਲ ਦੇ ਕੇ ਭੇਜਣੀ ਆ ਨਾ, ਤਾਂ ਉਦੋਂ ਇਸ ਬੋਤਲ ਦੇ ਵਿੱਚ ਨਮਕ ਪਾ ਕੇ, ਲੂਣ ਪਾ ਕੇ ਨਾ, ਅਤੇ ਫਿਰ ਇਸ ਨੂੰ ਪਾਣੀ ਬੋਤਲ ਨੂੰ ਜ਼ੋਰ ਜ਼ੋਰ ਦੀ ਜਦੋਂ ਹਿਲਾਓਗੇ ਨਾ, ਤਾਂ ਬੋਤਲ ਇਹ ਆਪਣੇ ਆਪ ਸਾਫ਼ ਹੋ ਜਾਵੇਗੀ। ਕਈ ਵਾਰੀ ਪਾਣੀ ਭਰਨ ਦੇ ਨਾਲ ਬੋਤਲ ਦੇ ਵਿੱਚ ਚਿੱਟਾ ਚਿੱਟਾ ਜੰਮ ਜਾਂਦਾ ਵਾ, ਅਤੇ ਫਿਰ ਉਹਨੂੰ ਸਾਫ਼ ਕਰਨ ਲਈ ਜੇ ਤਾਂ ਕੋਈ ਲੰਮਾ ਬਰੱਸ਼ ਹੈਗਾ ਤੁਹਾਡੇ ਕੋਲ, ਤੁਸੀਂ ਉਹ ਮਾਰੋ ਇਹਦੇ ਵਿੱਚ, ਨਹੀਂ ਤਾਂ ਫਿਰ ਲੂਣ ਵਾਲਾ ਪਾਣੀ ਅਤੇ ਜਾਂ ਉਹਦੇ ਵਿੱਚ ਤੁਸੀਂ ਕਣਕ ਦੇ ਦਾਣੇ ਪਾ ਲਓ ਜਾਂ ਛੋਲਿਆਂ ਦੇ ਦਾਣੇ ਪਾ ਲਓ। ਉਹ ਪਾ ਕੇ ਜਦੋਂ ਤੁਸੀਂ ਬੋਤਲ ਨੂੰ ਜ਼ੋਰ ਜ਼ੋਰ ਦੀ ਹਿਲਾਓਗੇ ਨਾ, ਤਾਂ ਇਹਦੇ ਵਿੱਚ ਜੰਮਿਆ ਜਿਹੜਾ ਚਿੱਟਾ ਚਿੱਟਾ ਪਾਣੀ ਦਾ ਜੰਮ ਜਾਂਦਾ ਨਾ, ਉਹ ਸਾਫ਼ ਹੋ ਜਾਏਗਾ। ਜਦੋਂ ਲਗਾਤਾਰ ਇਸ ਤਰ੍ਹਾਂ ਕਰੋਗੇ ਨਾ, ਤਾਂ ਫਿਰ ਇਹ ਬੋਤਲ ਸਾਫ਼ ਹੋਣੀ ਸ਼ੁਰੂ ਹੋ ਜਾਏਗੀ, ਕਿਉਂਕਿ ਉਹ ਦਾਣਿਆਂ ਦੇ ਵੱਜਣ ਦੇ ਨਾਲ ਬੋਤਲ ਦੀ ਅੰਦਰੋਂ ਚੰਗੀ ਤਰ੍ਹਾਂ ਸਫਾਈ ਹੋ ਜਾਵੇਗੀ। ਇਸ ਕਰਕੇ ਮੇਰੀਆਂ ਭੈਣਾਂ ਆਪਣੇ ਬੱਚਿਆਂ ਦੀ ਸਿਹਤਮੰਦ ਰੱਖਣ ਵਾਸਤੇ, ਸਿਹਤ ਨੂੰ ਸਹੀ ਰੱਖਣ ਵਾਸਤੇ ਇਹਨਾਂ ਬੋਤਲਾਂ ਨੂੰ ਕਦੇ ਵੀ ਸਾਬਣ ਜਾਂ ਸਰਫ ਦੇ ਨਾਲ ਸਾਫ਼ ਨਾ ਕਰੋ, ਇਹਨਾਂ ਨੂੰ ਨਮਕ ਵਾਲੇ ਪਾਣੀ ਦੇ ਨਾਲ ਰੋਜ਼ਾਨਾ ਸਾਫ਼ ਕਰੋ। ਅਤੇ ਫਿਰ ਇਹਨਾਂ ਬੋਤਲਾਂ ਨੂੰ ਬੰਦ ਕਰਕੇ ਨਾ ਰੱਖੋ, ਜਦੋਂ ਵੀ ਤੁਸੀਂ ਸਾਫ਼ ਕਰਦੀਆਂ ਉਹ ਇਹਨਾਂ ਨੂੰ ਖੁੱਲ੍ਹੀ ਛੱਡ ਛੱਡਿਆ ਕਰੋ।
ਤਾਂ ਕਿ ਇਹਨਾਂ ਦੇ ਵਿੱਚ ਹਵਾ ਦੀ ਕ੍ਰੋਸਿੰਗ ਜ਼ਰੂਰ ਹੋਵੇ। ਅਤੇ ਜਦੋਂ ਬੰਦ ਬੋਤਲ ਰਹਿੰਦੀ ਆ ਨਾ, ਫਿਰ ਵੀ ਪਾਣੀ ਦੀ ਸਮੈਲ ਆਉਣ ਲੱਗਦੀ ਆ। ਇਸ ਕਰਕੇ ਬੱਚਿਆਂ ਨੂੰ ਤੰਦਰੁਸਤ ਰੱਖਣ ਵਾਸਤੇ, ਵੱਡਿਆਂ ਨੂੰ ਤੰਦਰੁਸਤ ਰੱਖਣ ਵਾਸਤੇ ਇਹਨਾਂ ਛੋਟੀਆਂ-ਛੋਟੀਆਂ ਗੱਲਾਂ ਦਾ ਧਿਆਨ ਜ਼ਰੂਰ ਰੱਖਿਆ ਕਰੋ। ਖੁਸ਼ ਰਹੋ, ਤੰਦਰੁਸਤ ਰਹੋ।